ਸਤਿ ਸ਼੍ਰੀ ਅਕਾਲ ਜੀ, First Choice Faridkot ਤੇ ਤੁਹਾਡਾ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਪੇਮੈਂਟ ਦਾ ਮੋਡ ਆਨਲਾਈਨ ਹੈ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਆਪਣਾ WhatsApp number ਹੈ। ਜੋ ਵੀ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈਣਾ, ਇਸ ਨੰਬਰ ਤੇ WhatsApp ਕਰਨਾ, ਆਨਲਾਈਨ ਪੇਮੈਂਟ ਪਾਉਣੀ, ਐਡਰੈਸ ਭੇਜਣਾ, ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ ਚਾਰ ਵਜੇ ਤੇ ਸੰਡੇ ਨੂੰ ਵੀਡੀਓ ਆਉਂਦੀ ਹੈ ਗਿਆਰਾਂ ਵਜੇ। ਤੇ ਲਓ ਜੀ, ਆਪਾਂ ਹੁਣ ਦਿਖਾਉਣੇ ਆ ਤੁਹਾਨੂੰ ਰਾਮਟੈਕਸ ਬ੍ਰਾਂਡ ਦੇ ਸੂਟ, ਵਿੱਚ ਰੀਵਾ ਬ੍ਰਾਂਡ ਦੇ ਸੂਟ ਹੋਣਗੇ ਤੇ ਪ੍ਰਾਈਸ ਹੈ ਜਿਹੜਾ ਉਹ ਡਿਫਰੈਂਟ ਡਿਫਰੈਂਟ ਰਹੂਗਾ ਤੇ ਮੈਂ ਨਾਲ ਨਾਲ ਦੱਸਦੀ ਜਾਊਂਗੀ। ਤੁਸੀਂ ਧਿਆਨ ਨਾਲ ਸਾਰੀ ਵੀਡੀਓ ਦੇਖਣੀ ਹੈ, ਪੂਰੀ ਵੀਡੀਓ ਦੇਖ ਲਿਆ ਕਰੋ ਕਿਉਂਕਿ ਉਹਦੇ ਵਿੱਚ ਪ੍ਰਾਈਸ ਵਗੈਰਾ ਬਾਰੇ ਡਿਟੇਲ ਦਿੱਤੀ ਹੁੰਦੀ ਹੈ ਔਰ ਸੂਟਾਂ ਬਾਰੇ ਵੀ ਡਿਟੇਲ ਦਿੱਤੀ ਹੁੰਦੀ ਹੈ। ਲਓ ਜੀ, ਪਹਿਲਾ ਸੂਟ ਹੈਗਾ ਚੈੱਕ ਦੇ ਵਿੱਚ। ਇਹ ਆਪਣੇ ਕੋਲੇ ਇਕੱਲਾ ਸੂਟ ਹੈ, ਬਹੁਤ ਪਿਆਰਾ ਜਿਹਾ ਸੂਟ ਹੈ, ਰਾਮਟੈਕਸ ਬ੍ਰਾਂਡ ਦਾ ਸੂਟ ਹੈ, ਠੀਕ ਹੈ ਜੀ। ਤੇ ਇਹਦੇ ਨਾਲ ਇਹ ਵਾਲੀ ਸਲਵਾਰ ਹੈ। ਇੰਨੇ ਸੋਹਣੇ ਸੂਟ ਬਣਦੇ ਨੇ। ਹੁਣ ਸੂਟ ਬਣ ਕੇ ਚਲਿਆ ਗਿਆ, ਐਕਚੁਅਲੀ ਕਿਸੇ ਕੁੜੀ ਦਾ ਸੀਗਾ ਚੈੱਕ ਦੇ ਵਿੱਚ ਪਹਿਲਾਂ, ਚੈੱਕ ਵਿੱਚ ਨਹੀਂ, ਸੌਰੀ, ਉਹ ਹੋਰ ਤਰ੍ਹਾਂ ਦਾ ਸੀਗਾ। ਚੈੱਕ ਤਾਂ ਆਪਣਾ ਅਨਸਟਿਚ ਹੀ ਗਿਆ। ਤੇ ਇੰਨੇ ਸੋਹਣੇ ਚੈੱਕ ਦੇ ਵਿੱਚ ਸੂਟ ਬਣਦੇ ਨੇ ਨਾ ਜੀ, ਇੰਨੇ ਕੁ ਪਿਆਰੇ ਡਿਜ਼ਾਈਨਰ ਸੂਟ ਬਣਦੇ ਨੇ, ਬਸ ਪੁੱਛੋ ਹੀ ਨਾ, ਰੂਹ ਖੁਸ਼ ਹੋ ਜਾਂਦੀ ਹੈ ਦੇਖ ਕੇ ਸੂਟਾਂ ਨੂੰ। ਤੇ ਲਓ ਜੀ, ਇਹ ਵਾਲਾ ਸੂਟ ਹੈ ਜਿਹੜਾ, ਇਹ ਤੁਹਾਨੂੰ ਮਿਲੂਗਾ ਇੱਕ ਹਜ਼ਾਰ ਪੰਜਾਹ ਦੇ ਵਿੱਚ ਇਕੱਲਾ ਸੂਟ। ਜੇ ਤੁਸੀਂ ਦੋ ਸੂਟ ਲਓਗੇ ਤਾਂ ਦੋ ਸੂਟ ਤੁਹਾਨੂੰ ਪੰਜਾਹ ਰੁਪਏ ਹੋਰ ਲੈਸ ਹੋ ਜਾਣਗੇ ਫਿਰ। ਲਓ ਜੀ, ਨੈਕਸਟ ਦੇਖੋ, ਇਹ ਹੈਗਾ ਇੱਕ ਸ਼ੰਕਰ ਬ੍ਰਾਂਡ ਦਾ, ਸੌਰੀ, ਤੇ ਮੇਰੇ ਖਿਆਲ ਰਾਮਟੈਕਸ ਦਾ ਹੀ ਹੈ, ਦੇਖੋ। ਲਓ ਜੀ, ਆਪਾਂ ਚੈੱਕ ਕਰ ਲਈਏ। ਆਸਟ੍ਰੇਲੀਅਨ ਵੂਲ, ਮੈਰੀਨੋ ਵੂਲ, ਇਹ ਹੈਗਾ ਜੀ ਸ਼ੰਕਰ ਬ੍ਰਾਂਡ ਦਾ ਸੂਟ। ਇੰਨਾ ਕੁ ਸੌਫਟ ਹੈਗਾ ਕੱਪੜਾ, ਇੰਨਾ ਜ਼ਿਆਦਾ ਸੋਹਣਾ ਕੱਪੜਾ ਹੈਗਾ ਤੇ ਇਹ ਤਾਂ ਹੱਥ ਲਾਏ ਤੋਂ ਪਤਾ ਲੱਗਦਾ ਹੈ। ਤੇ ਲਓ ਜੀ, ਇਹ ਹੈਗੀ ਰੈੱਡ ਕਲਰ ਦੀ ਇਹਦੇ ਨਾਲ ਸਲਵਾਰ, ਮੈਰੀਨੋ ਵੂਲ ਬਾਈ ਸ਼ੰਕਰ, ਠੀਕ ਹੈ ਜੀ। ਬਹੁਤ ਪਿਆਰਾ ਸੂਟ ਹੈ ਤੇ ਇਹਦੀ ਵੀ ਪ੍ਰਾਈਸ ਰਹੂਗੀ ਇੱਕ ਹਜ਼ਾਰ ਪੰਜਾਹ ਰੁਪਏ ਸਿੰਗਲ ਸੂਟ ਦੀ ਤੇ ਦੋ ਸੂਟ ਲਓਗੇ ਤਾਂ ਹਜ਼ਾਰ ਹਜ਼ਾਰ ਦੀ, ਠੀਕ ਹੈ ਜੀ। ਦੋ ਸੂਟ ਲੈਣ ਤੇ ਇੱਕ ਪੰਜਾਹ ਪੰਜਾਹ ਰੁਪਏ ਹੋਰ ਲੈਸ ਹੁੰਦੇ ਜਾਂਦੇ ਆ। ਇਹ ਹੈਗੀ ਰੈੱਡ, ਇਹਦੇ ਨਾਲ ਸਲਵਾਰ, ਬਹੁਤ ਪਿਆਰਾ ਸੂਟ ਲੱਗਦਾ ਹੈ, ਕੰਟਰਾਸਟ ਬੜਾ ਹੀ ਸੋਹਣਾ ਹੈਗਾ। ਲਓ ਜੀ, ਅਗਲਾ ਦੇਖੋ, ਇਹ ਸ਼ੰਕਰ ਬ੍ਰਾਂਡ ਦੀ ਆਸਟ੍ਰੇਲੀਅਨ ਵੂਲ ਹੈ। ਅਲੱਗ-ਅਲੱਗ ਵੂਲ ਨੇ ਜੀ, ਕੋਈ ਆਸਟ੍ਰੇਲੀਆ ਤੋਂ ਆਈ ਹੋਈ ਹੈ। ਲਓ ਜੀ, ਕਲਰ ਬਹੁਤ ਜ਼ਿਆਦਾ ਸੋਹਣਾ ਹੈ, ਬਹੁਤ ਹੀ ਜ਼ਿਆਦਾ ਪਿਆਰਾ ਕਲਰ ਹੈਗਾ। ਪਸ਼ਮੀਨੇ ਦੇ ਸੂਟ ਰਹਿਣਗੇ ਸਾਰੇ ਤੇ ਇਹ ਹੋਊਗੀ ਜੀ ਇਹਦੀ ਸਲਵਾਰ। ਇਹਦੇ ਵਿੱਚ ਸ਼ਾਈਨ ਬੜੀ ਹੈ ਸਲਵਾਰ ਦੇ ਵਿੱਚ, ਬੜਾ ਸੋਹਣਾ ਸਟੱਫ ਹੈਗਾ, ਬਹੁਤ ਜ਼ਿਆਦਾ ਸੋਹਣਾ ਹੈ, ਠੀਕ ਹੈ ਜੀ। ਹਾਂ, ਤੇ ਕਲਰ ਵੀ ਬਹੁਤ ਪਿਆਰਾ ਹੈ, ਮਿੱਠਾ ਮਿੱਠਾ ਪੀਲਾ ਜਿਹਾ ਕਲਰ ਹੈ, ਮਿੱਠਾ ਮਿੱਠਾ ਜਿਹਾ, ਠੀਕ ਹੈ ਜੀ। ਤੇ ਪ੍ਰਾਈਸ ਸੇਮ ਹੀ ਰਹੂਗੀ ਜੋ ਪਹਿਲਾਂ ਦੱਸਤੀ, ਇੱਕ ਹਜ਼ਾਰ ਰੁਪਏ। ਲਓ, ਤੇ ਨੈਕਸਟ ਹੈਗਾ ਰਾਮਟੈਕਸ ਦਾ ਸੂਟ। ਇਹੋ ਜਿਹੇ ਕਲਰ ਥੋੜੇ ਘੱਟ ਹੀ ਮਿਲਦੇ ਹੁੰਦੇ ਨੇ, ਡੱਲ ਡੱਲ ਜਿਹੇ ਕਲਰ ਜ਼ਿਆਦਾ ਆਉਂਦੇ ਹੁੰਦੇ ਨੇ। ਬੜੇ ਸੋਹਣੇ ਕਲਰ ਹੈ। ਲਓ, ਬਹੁਤ ਹੀ ਪਿਆਰਾ ਜਿਹਾ ਕਲਰ ਰਾਮਟੈਕਸ ਦਾ ਸੂਟ।
ਹੂੰ।
ਤੇ ਇਹ ਹੈਗੀ ਹੈ ਜੀ ਮੈਜੈਂਟਾ ਕਲਰ ਦੀ ਨਾਲ ਸਲਵਾਰ। ਬੜਾ ਪਿਆਰਾ ਸੂਟ ਹੈ ਜੀ, ਬਹੁਤ ਹੀ ਜ਼ਿਆਦਾ ਸੋਹਣਾ ਸੂਟ ਹੈ। ਤੇ ਪਰ ਸਿੰਗਲ ਸਿੰਗਲ ਹੀ ਨੇ ਜਿਹੜੇ ਮੈਂ ਦਿਖਾ ਰਹੀ ਹਾਂ, ਇਕੱਲੇ ਇਕੱਲੇ ਸੂਟ ਹੀ ਨੇ ਆਪਣੇ ਕੋਲੇ। ਠੀਕ ਹੈ ਜੀ, ਸੂਟ ਬਹੁਤ ਜ਼ਿਆਦਾ ਸੋਹਣੇ ਨੇ, ਖੂਬਸੂਰਤ ਸੂਟ। ਤੇ ਪ੍ਰਾਈਸ ਜੋ ਮੈਂ ਤੁਹਾਨੂੰ ਦੱਸਤੀ ਉਹੀ ਹੈ, ਇੱਕ ਹਜ਼ਾਰ ਪੰਜਾਹ ਦਾ ਇਕੱਲਾ ਸੂਟ। ਠੀਕ ਹੈ, ਇਹ ਵੀ ਰਾਮਟੈਕਸ ਦਾ ਹੀ ਸੂਟ ਹੈ। ਕਈ ਵਾਰੀ ਨਾ ਕਿਤੋਂ ਆ ਹੈਗੀ ਹੈ ਸਟੈਂਪ, ਕਈ ਵਾਰੀ ਕੱਟੀ ਵੀ ਜਾਂਦੀ ਹੈ ਇਹਦੇ 'ਚ ਥਾਨ ਦੇ ਵਿੱਚ, ਪਰ ਇਹਨਾਂ ਤੇ ਹੈਗੀ ਹੈ, ਰਾਮਟੈਕਸ ਦੀ ਸਟੈਂਪ ਹੈਗੀ ਹੈ। ਚੈੱਕ ਦੇ ਵਿੱਚ ਸੂਟ ਹੈਗਾ ਜੀ, ਬਹੁਤ ਸੋਹਣਾ ਸੂਟ ਹੈ। ਰਾਮਟੈਕਸ ਦੇ ਸੂਟ ਤਾਂ ਤੁਸੀਂ ਅੱਖਾਂ ਬੰਦ ਕਰਕੇ ਲੈ ਲਿਆ ਕਰੋ, ਕੋਈ ਚੱਕਰ ਨਹੀਂ, ਪੁੱਛਣ ਦੀ ਲੋੜ ਨਹੀਂ ਹੈ ਕਿ ਬੁਰਾ ਆਊਗਾ ਕਿ ਨਹੀਂ। ਇਹ ਹੈਗੀ ਹੈ ਇਹਦੇ ਨਾਲ ਸਲਵਾਰ, ਇਹ ਵੀ ਸਿੰਗਲ ਸੂਟ ਹੈ ਚੈੱਕ ਦੇ ਵਿੱਚ ਆਪਣੇ ਕੋਲੇ। ਠੀਕ ਹੈ, ਬਹੁਤ ਪਿਆਰਾ ਸੂਟ ਬਣਦਾ ਇਹ, ਤੇ ਸਟਿਚਿੰਗ ਦੇ ਵਿੱਚ ਬੜੇ ਸੋਹਣੇ ਸਟਾਈਲ ਬਣਦੇ ਆ ਇਹਨਾਂ ਦੇ। ਚਲੋ ਜੀ, ਨੈਕਸਟ ਦੇਖੋ, ਇਹ ਵੀ ਆਪਣੇ ਕੋਲੇ ਰਾਮਟੈਕਸ ਦਾ ਹੀ ਸੂਟ ਹੈ। ਡਾਰਕ ਮਹਿਰੂਨ ਕਲਰ, ਬੜਾ ਪਿਆਰਾ ਜਿਹਾ ਮਹਿਰੂਨ ਕਲਰ ਹੈ, ਸੋਹਣਾ ਜਿਹਾ, ਡਿਜ਼ਾਈਨਿੰਗ ਵੀ ਬੜੀ ਪਿਆਰੀ ਹੈਗੀ ਹੈ, ਅੰਬੀਆਂ ਅੰਬੀਆਂ ਜਿਹੀਆਂ ਬਹੁਤ ਸੋਹਣੀਆਂ ਲੱਗਦੀਆਂ ਨੇ। ਆਹ ਲਓ, ਠੀਕ ਹੈ ਜੀ, ਇਹ ਹੈਗੀ ਨਾਲ ਸਲਵਾਰ। ਸੌਫਟ ਬਹੁਤ ਹੁੰਦਾ ਕੱਪੜਾ ਰਾਮਟੈਕਸ ਦਾ, ਬਹੁਤ ਜ਼ਿਆਦਾ ਸੌਫਟ ਹੁੰਦਾ। ਲਓ ਜੀ, ਅਗਲਾ ਸੂਟ ਦੇਖੋ, ਖਿੜਮਾ ਪ੍ਰਿੰਟ, ਬੜਾ ਸੋਹਣਾ ਪ੍ਰਿੰਟ ਹੈ। ਪਰ ਜਿੰਨੇ ਵੀ ਸੂਟ ਦਿਖਾ ਰਹੀ ਹਾਂ ਅੱਜ, ਇਕੱਲੇ ਇਕੱਲੇ ਸੂਟ ਹੀ ਮਿਲਣਗੇ ਤੁਹਾਨੂੰ। ਇਹ ਆਰਟੈਕਸ ਬ੍ਰਾਂਡ ਦਾ ਸੂਟ ਹੈ, ਇਹ ਚੋਂ ਕੋਈ ਵੀ ਤੁਹਾਨੂੰ ਦੋ ਸੂਟ ਨਹੀਂ ਮਿਲਣਗੇ, ਮਿਲੂਗਾ ਇਕੱਲਾ ਹੀ, ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ, ਉਹ ਵਾਲਾ ਕੰਮ ਹੈ ਇਹਦਾ ਤਾਂ। ਠੀਕ ਹੈ ਜੀ, ਇਹ ਵੀ ਡਿਸਕਾਊਂਟ ਦਾ ਹੀ ਸੂਟ ਹੈ, ਇਹਦੇ ਨਾਲ ਇਹ ਵਾਲੀ ਸਲਵਾਰ ਹੈ। ਠੀਕ ਹੈ ਜੀ, ਇਹ ਕਲਰ ਬਹੁਤ ਘੱਟ ਹੁੰਦੇ ਨੇ ਇਸ ਤਰ੍ਹਾਂ ਦੇ। ਆਰਟੈਕਸ ਦਾ ਸੂਟ ਹੈ ਤੇ ਪ੍ਰਾਈਸ ਇੱਕ ਹਜ਼ਾਰ ਪੰਜਾਹ ਸਿੰਗਲ ਸੂਟ ਲਈ। ਤੇ ਆਹ ਤਾਂ ਸ਼ਾਇਦ ਮੈਨੂੰ ਲੱਗਦਾ ਮੈਂ ਪਹਿਲਾਂ ਦਿਖਾ ਚੁੱਕੀ ਕਿ ਨਹੀਂ? ਨਹੀਂ, ਉਹ ਹੋਰ ਸੀਗਾ।
ਉਹ ਹੋਰ ਸੀ, ਹਾਂ, ਉਹ ਉਹਦੇ ਗੁਲਾਬੀ ਜਿਹੇ ਫੁੱਲ।
ਹਾਂ, ਉਹ ਮੈਨੂੰ ਲੱਗਦਾ ਸ਼ਰਟ ਦਾ ਕਲਰ, ਸ਼ਰਟ ਦਾ ਕਲਰ ਹੋਰ ਸੀਗਾ। ਆਹ ਲਓ ਜੀ, ਬੜਾ ਪਿਆਰਾ ਸੂਟ ਹੈ, ਬਹੁਤ ਜ਼ਿਆਦਾ ਸੋਹਣਾ ਸੂਟ ਹੈ। ਇਹ ਵੀ ਮੈਰੀਨੋ ਵੂਲ ਹੈ, ਪਤਾ ਨਹੀਂ ਮੈਂ ਇਹਦੇ ਨਾਲ ਦਾ ਹੀ ਦਿਖਾਇਆ ਕਿ ਅਲੱਗ ਤੋਂ ਦਿਖਾਇਆ, ਪਤਾ ਨਹੀਂ। ਚਲੋ ਜੋ ਵੀ ਹੈ, ਹੁਣ ਤੁਸੀਂ ਦੁਬਾਰਾ ਦੇਖ ਲਓ ਜੇ ਆ ਦੁਬਾਰਾ ਆ ਗਿਆ ਤਾਂ। ਤੇ ਇਹ ਹੈਗੀ ਹੈ ਮੈਰੀਨੋ ਵੂਲ, ਪ੍ਰਾਈਸ ਤਾਂ ਉਹੀ ਰਹੂਗੀ ਸੇਮ ਹੀ ਜੋ ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕੀ ਹਾਂ। ਠੀਕ ਹੈ ਜੀ, ਇੱਕ ਹਜ਼ਾਰ ਪੰਜਾਹ ਰੁਪਏ, ਸ਼ਿਪਿੰਗ ਫ੍ਰੀ ਹੋਊਗੀ। ਤੇ ਲਓ ਜੀ, ਅਗਲਾ ਸੂਟ ਦੇਖੋ, ਇਹ ਸੂਟ ਹੈਗਾ ਆਰਟੈਕਸ ਬ੍ਰਾਂਡ ਦਾ, ਪਰ ਆਲ ਓਵਰ ਸੂਟ ਹੈ। ਆਲ ਓਵਰ ਸੂਟ ਦੀ ਪ੍ਰਾਈਸ ਥੋੜੀ ਜਿਹੀ ਜ਼ਿਆਦਾ ਹੁੰਦੀ ਹੈ, ਮੈਚਿੰਗ ਦੀ ਘੱਟ। ਇਹ ਆਲ ਓਵਰ ਸੂਟ ਹੈ ਗ੍ਰੀਨ ਕਲਰ ਦੇ ਵਿੱਚ, ਇਹ ਆਰਟੈਕਸ ਬ੍ਰਾਂਡ ਦਾ ਸੂਟ ਹੈ। ਇਹ ਅੱਜ ਤੁਹਾਨੂੰ ਡਿਸਕਾਊਂਟ ਤੇ ਇਹ ਸੂਟ ਹੈ ਜਿਹੜਾ ਗਿਆਰਾਂ ਸੌ ਦਾ ਮਿਲ ਰਿਹਾ। ਅਗਰ ਤੁਸੀਂ ਦੋ ਸੂਟ ਕੋਈ ਵੀ ਚੱਕ ਲਓਗੇ ਤਾਂ ਇੱਕ ਹਜ਼ਾਰ ਪੰਜਾਹ ਦਾ ਇਹ ਸੂਟ ਪੈ ਜਾਊਗਾ, ਅਦਰਵਾਈਜ਼ ਇਹ ਇਕੱਲਾ ਸੂਟ ਗਿਆਰਾਂ ਸੌ ਦੇ ਵਿੱਚ ਡਿਸਕਾਊਂਟ ਤੇ ਮਿਲੂਗਾ।
ਠੀਕ ਹੈ ਜੀ। ਤੇ ਲਓ ਜੀ, ਅਗਲਾ ਸੂਟ ਦੇਖੋ, ਇਹ ਰੀਵਾ ਬ੍ਰਾਂਡ ਦਾ ਸੂਟ ਹੈ, ਪਰ ਆਲ ਓਵਰ ਸੂਟ ਹੈ। ਠੀਕ ਹੈ, ਆਲ ਓਵਰ ਸੂਟ ਆ ਜਿਹੜੇ ਉਹ ਥੋੜੇ ਜਿਹੇ ਕੋਸਟਲੀ ਹੁੰਦੇ ਨੇ। ਪੰਜ ਮੀਟਰ ਦਾ ਰੀਵਾ ਬ੍ਰਾਂਡ ਦਾ ਸੂਟ ਮਿਲੂਗਾ ਜੀ ਤੁਹਾਨੂੰ, ਪਰਪਲ ਕਲਰ ਦੇ ਵਿੱਚ ਹੈਗਾ, ਡਿਜ਼ਾਈਨਿੰਗ ਬਹੁਤ ਜ਼ਿਆਦਾ ਸੋਹਣੀ ਹੈ ਤੇ ਪ੍ਰਾਈਸ ਹੈਗੀ ਆ ਸਾਢੇ ਬਾਰਾਂ ਸੌ ਸਿੰਗਲ ਸੂਟ ਦੀ। ਤੇ ਜੇ ਦੋ ਲਓਗੇ ਆਪੇ ਪੰਜਾਹ ਲੈਸ ਕਰ ਲਿਆ ਕਰੋ। ਆ ਲਓ, ਆਹ ਸੂਟ ਦੇਖੋ, ਇਹ ਸੂਟ ਵੀ ਹੈਗਾ ਆਪਣੇ ਕੋਲੇ, ਕਿਹੜੇ ਬ੍ਰਾਂਡ ਦਾ? ਇਹ ਵੀ ਰੀਵਾ ਬ੍ਰਾਂਡ ਦਾ ਸੂਟ ਹੈ, ਪਰ ਇਹ ਮੈਚਿੰਗ ਸੂਟ ਹੈ। ਠੀਕ ਹੈ ਜੀ। ਆ ਲਓ, ਆਰਮੀ ਕਲਰ ਜਿਹਾ ਲੱਗ ਰਿਹਾ ਮੈਨੂੰ, ਬਲੈਕ ਵੀ ਨਹੀਂ ਲੱਗ ਰਿਹਾ, ਪਤਾ ਨਹੀਂ ਕਿਹੜਾ, ਇਹ ਡਲ ਬਲੈਕ ਜਿਹਾ ਹੈਗਾ ਜੀ ਥੋੜਾ ਜਿਹਾ, ਜ਼ੈਡ ਬਲੈਕ ਨਹੀਂ ਹੈਗਾ ਇਹ। ਤੇ ਇਹ ਵਾਲਾ ਸੂਟ ਆਊਗਾ ਤੁਹਾਡੇ ਕੋਲੇ ਇੱਕ ਹਜ਼ਾਰ ਪੰਜਾਹ ਦੇ ਵਿੱਚ ਸਿੰਗਲ ਸੂਟ। ਠੀਕ ਹੈ ਜੀ। ਹੁਣ ਆਪਾਂ ਜਿਹੜੇ ਹੋਰ ਮੇਰੇ ਕੋਲੇ ਇਕੱਲੇ ਇਕੱਲੇ ਸੂਟ ਹੈਗੇ ਨੇ, ਮੈਂ ਤੁਹਾਨੂੰ ਉਹ ਵੀ ਦਿਖਾ ਦਿਆਂ। ਆ ਲਓ ਜੀ, ਇਹ ਵੀ ਆਪਣੇ ਕੋਲੇ ਰਾਮਟੈਕਸ ਦਾ ਸਿੰਗਲ ਸੂਟ ਹੈ, ਮਹਿਰੂਨ ਕਲਰ ਦੇ ਵਿੱਚ, ਇੱਕੋ ਪੀਸ। ਲਓ ਜੀ, ਪ੍ਰਾਈਸ ਇੱਕ ਹਜ਼ਾਰ ਪੰਜਾਹ, ਸ਼ਿਪਿੰਗ ਫ੍ਰੀ। ਆ ਵੀ ਆਪਣੇ ਕੋਲੇ ਕੱਲਾ ਪੀਸ, ਬੜਾ ਸੋਹਣਾ ਲੱਗਦਾ, ਇਹ ਤਾਂ ਐਂ ਲੱਗਦਾ ਜਿਵੇਂ ਵੈਲਵਟ ਦਾ ਸੂਟ ਹੁੰਦਾ। ਇਸ ਤਰ੍ਹਾਂ ਦਾ ਡਿਜ਼ਾਈਨਿੰਗ ਹੈ ਇਹਦੀ, ਮੇਰਾ ਜੀ ਕਰਦਾ ਮੈਂ ਹੀ ਸਵਾ ਲਾਂ ਤਾਂ।
ਬਹੁਤ ਸੋਹਣਾ।
ਬਹੁਤ ਪਿਆਰਾ ਕਲਰ ਹੈ, ਬਹੁਤ ਜ਼ਿਆਦਾ ਸੋਹਣਾ। ਲਓ, ਠੀਕ ਹੈ ਜੀ, ਇਹ ਰਾਮਟੈਕਸ ਦੀ ਸੂਟ ਨੇ, ਇੱਕ ਹਜ਼ਾਰ ਪੰਜਾਹ ਦਾ ਸੂਟ ਆਊਗਾ, ਸ਼ਿਪਿੰਗ ਫ੍ਰੀ ਹੋਊਗੀ। ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਾਂਗੇ ਹੋਰ ਵਧੀਆ ਜੀ ਵੀਡੀਓ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।